ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣ ਜਾ ਰਹੇ ਹਾਂ। ਇਹਨਾਂ ਦੀ ਜਿਹੜੀ ਡਿਟੇਲ ਆ, ਮੈਂ ਤੁਹਾਨੂੰ ਆਪ ਖੁਦ ਦੱਸ ਦਿੰਦਾ ਜੀ ਪੂਰੀ ਕੀ ਹੈਗੀ ਆ। ਉਸ ਤੋਂ ਪਹਿਲਾਂ ਜਿਹੜਾ ਦੋਸਤੋ ਏਰੀਆ ਹੈਗਾ ਜੀ, ਸ਼ਹਿਰ amritsar ਹੈਗਾ ਦੋਸਤੋ, ਖਾਸ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਗੁਰਦੁਆਰਾ ਸਾਹਿਬ ਹੈਗਾ ਦੋਸਤੋ, ਬਿਲਕੁਲ ਨਾਲ ਰਾਮ ਤੀਰਥ ਰੋਡ ਦੇ ਉੱਪਰ ਜਿਹੜੀ ਦੋਸਤੋ ਲੋਕੇਸ਼ਨ ਹੈਗੀ ਆ। ਚਾਹਵਾਨ ਵੀਰ ਜਿਹੜੇ ਜ਼ਰੂਰ ਪਹੁੰਚ ਕੇ ਇਹ ਮੱਝਾਂ ਖਰੀਦ ਸਕਦੇ ਆ। ਦੋਸਤੋ, ਜੇਕਰ ਇਸ ਪਹਿਲੀ ਮੱਝ ਦੀ ਕਰੀਏ ਤਾਂ ਦੋਸਤੋ ਇਹ ਨੀਲੀ ਦਾ ਪੱਖ ਰੱਖਦੀ ਆ। ਦੂਜਾ ਸੂਆ ਦੋਸਤੋ ਸੂਣ ਜਾ ਰਹੀ ਹੈ, ਤਕਰੀਬਨ 5 ਤੋਂ 4 ਦਿਨ ਦਾ ਸਮਾਂ ਪਿਆ ਹੈਗਾ। ਬਾਕੀ ਸ਼ਾਰਟ ਦੇ ਵਿੱਚ ਵੀਡੀਓ ਹੋਣਗੀਆਂ ਦੋਸਤੋ। ਜਿਹੜਾ ਮੁੱਲ ਆ ਇਸ ਦਾ ਦੋਸਤੋ 72,000 ਰੁਪਇਆ ਡਿਮਾਂਡ ਹੈਗੀ ਆ। ਮੌਕੇ 'ਤੇ ਮਾਣ ਤਾਨ ਜਿਹੜਾ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਜੀ। ਜੇਕਰ ਦੋਸਤੋ ਆਪਾਂ ਦੂਜੀ ਇਸ ਮੱਝ ਦੀ ਗੱਲ ਕਰੀਏ ਤਾਂ ਇਹ ਤੀਜਾ ਸੂਆ ਸੂਣ ਜਾ ਰਹੀ ਆ। ਇਹ ਵੀ ਤਕਰੀਬਨ ਜਿਹੜਾ ਦਿਨ ਆ ਦੋਸਤੋ 5 ਤੋਂ 7 ਦਿਨ ਹਜੇ ਲੈ ਕੇ ਜਾ ਸਕਦੀ ਆ। ਤਕਰੀਬਨ ਮੁੱਲ ਦੋਸਤੋ ਇਸ ਦਾ ਵੀ ਜਿਹੜਾ 72,000 ਰੁਪਇਆ ਡਿਮਾਂਡ ਆ ਬਾਈ ਹੋਰਾਂ ਦੀ, ਅਤੇ ਬਾਕੀ ਜਿਹੜਾ ਮਾਣ ਤਾਨ ਦੋਸਤੋ ਮੌਕੇ 'ਤੇ ਕੀਤਾ ਜਾਵੇਗਾ। ਵੀਰ ਜਿਹੜੇ ਵੀ ਘਰ ਪਹੁੰਚਣਗੇ, ਚੈੱਕ ਆਪਣੀ ਪਾਸ ਜਿਹੜੀ ਤਸੱਲੀ ਨਾਲ ਜ਼ਰੂਰ ਤੁਸੀਂ ਕਰ ਲਿਓ, ਥਣਾਂ ਦੀ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ। ਬਾਕੀ ਥਣ ਹਵਾਨੇ ਦੀ ਬਾਈ ਹੋਰਾਂ ਵੱਲੋਂ ਜਿਹੜੀ ਬਿਲਕੁਲ ਚੈੱਕ ਪਾਸ ਹੈਗੀ ਆ। ਸੋ ਸੁਥਰਾ ਦੋਸਤੋ ਹਵਾਨਾ ਲੱਗਾ ਹੋਇਆ ਇਸ ਮੱਝ ਨੂੰ ਵੀ, ਅਤੇ ਮੁੱਲ ਦੋਸਤੋ ਜਿਹੜਾ ਇਸ ਦਾ 72,000 ਰੁਪਈਆ ਡਿਮਾਂਡ ਹੈਗੀ ਆ। 72,000 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਕਰਕੇ ਜਿਹੜੀ ਇਹ ਮੱਝ ਦਿੱਤੀ ਜਾਵੇਗੀ। ਸੋ ਚੰਗੇ ਪਸ਼ੂ ਆ ਦੋਸਤੋ, ਵਾਜਬ ਰੇਟ ਨੇ, ਜ਼ਰੂਰ ਖਰੀਦ ਸਕਦੇ ਹੋ ਤੁਸੀਂ ਜਿਹੜੇ ਮੇਰੇ ਵੀਰ ਚਾਹਵਾਨ ਹੋਣ। ਸੋ ਦੋਸਤੋ, ਇਹ ਤੀਜੇ ਨੰਬਰ ਵਾਲੀ ਜਿਹੜੀ ਮੱਝ ਆ, ਇਹ ਵੀ ਦੂਜਾ ਸੂਆ ਦੋਸਤੋ ਸੂਈ ਆ। ਤਕਰੀਬਨ ਅੱਜ 5-4 ਦਿਨ ਹੋ ਗਿਆ ਦੋਸਤੋ ਸੂਈ ਨੂੰ। 11 ਲੀਟਰ ਜਿਹੜਾ ਦੋਸਤੋ ਮਿਲਕ ਬਿਲਕੁਲ ਰੈਡੀ ਹੈਗਾ ਇਸ ਦੇ ਥੱਲੇ। ਚਵਾਈ ਤੁਸੀਂ ਦੋ ਡੰਗ ਦੀ ਕਰ ਸਕਦੇ ਇਸ ਦੇ ਥੱਲੇ। ਹਵਾਨਾ ਬਹੁਤ ਸੋਹਣਾ, ਟਾਈਟ ਲੇਵੇ ਦੀ ਆ, ਚੰਗਾ ਸੋਹਣਾ ਥਣ। ਬਾਕੀ ਅੱਗੇ ਜਾ ਕੇ ਬਾਈ ਹੋਰਾਂ ਮੁਤਾਬਕ ਤਕਰੀਬਨ 14 ਪਲੱਸ ਜਿਹੜਾ ਇਹ ਮਿਲਕ ਕਰ ਦੇਵੇਗੀ। ਇਸ ਟਾਈਮ ਜਿਹੜਾ ਦੋਸਤੋ 11 ਲੀਟਰ ਮਿਲਕ ਇਸ ਦੇ ਥੱਲੇ ਰੈਡੀ ਹੈਗਾ। ਡਿਮਾਂਡ ਦੋਸਤੋ ਇਸ ਦੀ ਜਿਹੜੀ 90,000 ਰੁਪਈਆ ਹੈਗੀ ਆ। ਮਾਣ ਤਾਨ ਕਰਕੇ ਜਿਹੜਾ ਦੋਸਤੋ ਇਹ ਸੇਲ ਕੀਤੀ ਜਾਵੇਗੀ। ਥੋੜ੍ਹੇ ਬਹੁਤੇ ਮਾਣ ਤਾਨ ਦੇ ਨਾਲ ਇਹ ਮੱਝ ਵੀ ਸੇਲ ਕਰ ਦਿੱਤੀ ਜਾਵੇਗੀ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।